ਗਣਪਤੀ ਬੱਪਾ ਮੋਰਿਆ, ਮੰਗਲ ਮੂਰਤੀ ਮੋਰਿਆ। ਗਣਪਤੀ ਸੇਵਾ ਸੁਸਾਇਟੀ ਵੱਲੋਂ ਅੱਜ ਤੇਈਵੇਂ ਗਣਪਤੀ ਮਹੋਤਸਵ ਦੀ ਸ਼ੁਭਾਰੰਭ ਕੀਤੀ ਗਈ ਹੈ। ਅੱਜ ਪਹਿਲਾ ਦਿਨ ਹੈ। ਅੱਜ ਗਣਪਤੀ ਬੱਪਾ ਨੂੰ ਵਿਰਾਜਮਾਨ ਕਰਕੇ ਉਹਨਾਂ ਦੀ ਪੂਜਾ ਕੀਤੀ ਗਈ। ਉਹਦੇ ਬਾਅਦ ਨੂਰ ਮਹਿਲ ਤੋਂ ਆਈ ਹੋਈ ਪਾਰਟੀ ਸ਼੍ਰੀ ਦੁਰਗਾ ਸਤੂਤੀ ਜੀ ਦਾ ਪਾਠ ਕਰਨ ਲੱਗੀ ਹੈ। ਮੈਂ ਲੋਕਾਂ ਨੂੰ ਦੱਸ ਦੇਣਾ ਚਾਹੁੰਦਾ ਵਾਂ ਕਿ ਅਸੀਂ ਇਹ ਵਾਲਾ ਜਿਹੜਾ ਪ੍ਰੋਗਰਾਮ ਹੈ ਤੇਈ ਸਾਲ ਤੋਂ ਲਗਾਤਾਰ ਕਰ ਰਹੇ ਹਾਂ, ਜਿਹਦੀ ਸ਼ੁਰੂਆਤ ਰਜੇਸ਼ ਸ਼ਰਮਾ ਬੋਬੀ ਜੀ ਨੇ। ਇਹ ਨਿੰਮ ਵਾਲਾ ਚੌਂਕ ਦਾ ਜਿਹੜਾ ਵੀ ਪ੍ਰੋਗਰਾਮ ਹੈ ਬੋਬੀ ਜੀ ਦੇ ਨਾਮ ਤੇ ਚੱਲਦਾ ਹੈ। ਤੁਸੀਂ ਕਿਸੇ ਨੂੰ ਪੁੱਛ ਲਓ ਕਿ ਨਿੰਮ ਵਾਲੇ ਚੌਂਕ ਦੇ ਵਿੱਚ ਗਣਪਤੀ ਮਹੋਤਸਵ ਕਿੱਥੇ ਹੋ ਰਿਹਾ, ਉਹ ਤੁਹਾਨੂੰ ਇਹੋ ਕਹਿਣਗੇ ਕਿ ਬੋਬੀ ਵਾਲਾ। ਉਹ ਸਾਡੇ ਵਿੱਚ ਅੱਜ ਨਹੀਂ ਹੈ, ਉਹਨਾਂ ਦੀਆਂ ਯਾਦਾਂ ਸਾਡੇ ਕੋਲ ਹੈਗੀਆਂ, ਲੇਕਿਨ ਜੋ ਬੰਦਾ ਕੰਮ ਸ਼ੁਰੂ ਕਰਦਾ ਨਾਮ ਉਹਦਾ ਹੀ ਚੱਲਦਾ ਹਮੇਸ਼ਾ। ਔਰ ਇਹੋ ਜਿਹੇ ਬੰਦੇ ਜਿਹੜੇ ਕਿ ਪੁੰਨ ਦਾ ਕੰਮ ਕਰਦੇ ਹੈ, ਔਰ ਪੁੰਨ ਦਾ ਕੰਮ ਕਰਦੇ ਕਰਦੇ ਚਲੋ ਰੱਬ ਨੂੰ ਵੀ ਇਹੋ ਜਿਹੇ ਬੰਦਿਆਂ ਦੀ ਲੋੜ ਹੁੰਦੀ ਹੈ ਜਿਹੜੇ ਬੰਦੇ ਉਹਦਾ ਨਾਮ ਧਿਆਉਂਦੇ ਹੈ। ਅਸੀਂ ਚਲੋ ਉਹਨਾਂ ਨੂੰ ਇੱਕ ਸ਼ਰਧਾਂਜਲੀ ਭੇਟ ਕਰਦੇ ਹਾਂ। ਅਤੇ ਮੈਂ ਇੱਕ ਗੱਲ ਲੋਕਾਂ ਨੂੰ ਦੱਸ ਦੇਣੀ ਚਾਹੁੰਦਾ ਵਾਂ, ਜਿਹੜੇ ਲੋਕ ਭਗਤਾਂ ਨੂੰ ਭ੍ਰਮਿਤ ਕਰਦੇ ਹੈ, ਜਿਨ੍ਹਾਂ ਦਾ ਪਿਛਲੀ ਵਾਰ ਇੱਕ ਉਹਨਾਂ ਨੇ ਹਰ ਚੈਨਲ ਦੇ ਉੱਤੇ, ਹਰ ਅਖਬਾਰ ਦੇ ਵਿੱਚ, ਕਾਰਡ ਦੇ ਉੱਤੇ ਉਹਨਾਂ ਨੇ ਲਿਖਿਆ ਕਿ ਬਾਰ੍ਹਵਾਂ ਗਣਪਤੀ ਮਹੋਤਸਵ ਹੋ ਰਿਹਾ ਹੈ ਮੰਦਰ ਕਮੇਟੀ ਵੱਲੋਂ, ਉਹ ਵੀ ਨਿੰਮ ਚੌਂਕ ਦੇ ਵਿੱਚ ਹੀ ਹੈ। ਐਤਕੀ ਉਹਨਾਂ ਨੇ ਤੇਈਵਾਂ ਲਿਖਤਾ। ਪਹਿਲਾਂ ਉਹਨਾਂ ਨੇ ਕੇਸ ਕੀਤਾ ਗਣਪਤੀ ਸੇਵਾ ਸੁਸਾਇਟੀ ਦੇ ਉੱਤੇ ਇਹ ਕਹਿ ਕੇ ਕਿ ਅਸੀਂ ਗਣੇਸ਼ ਜੀ ਦੀ ਮੂਰਤੀ ਇੱਥੋਂ ਚੁਕਾ ਦੇਣੀ ਹੈ, ਲੇਕਿਨ ਭਲਾ ਹੋਵੇ ਜੱਜ ਮਹੋਦਿਆ ਦਾ, ਉਹ ਕਹਿੰਦੇ ਕਿ ਮੈਂ ਹਾਲਾਂਕਿ ਸਿੱਖ ਧਰਮ ਤੋਂ ਸੰਬੰਧਿਤ ਹਾਂ, ਪਰ ਫਿਰ ਵੀ ਮੇਰੀ ਆਸਥਾ ਬਹੁਤ ਹੈ ਹਿੰਦੂ ਧਰਮ 'ਚ, ਮੈਂ ਕੌਣ ਹੁੰਦੀ ਹਾਂ ਜਿਹੜੀ ਰੱਬ ਦੀ ਮੂਰਤੀ ਨੂੰ ਇੱਥੋਂ ਚੁਕਾ ਦੇਵਾਂ। ਇਹ ਤੈਨੂੰ ਤੂੰ ਸਟੇ ਜ਼ਰੂਰ ਵਾਸਤੇ ਕੇਸ ਕੀਤਾ, ਪਰ ਤੈਨੂੰ ਕਾਕਾ ਸਟੇ ਨਹੀਂ ਮਿਲਣਾ। ਉਹਦੇ ਬਾਅਦ ਲੋਕਾਂ ਨੂੰ ਭ੍ਰਮਿਤ ਕੀਤਾ ਗਿਆ ਕਿ ਮੈਂ ਤੇਈਵਾਂ ਕਰ ਰਿਹਾ, ਜਿਹੜਾ ਕਿ ਉਹ ਤੇਰ੍ਹਵਾਂ ਕਰ ਰਿਹਾ। ਮੇਰਾ ਖਿਆਲ ਤੇਰ੍ਹਵਾਂ ਵੀ ਨਹੀਂ ਹੋਣਾ, ਹੋ ਸਕਦਾ ਹੋ ਸਕਦਾ ਗਿਆਰ੍ਹਵਾਂ ਬਾਰ੍ਹਵਾਂ ਹੀ ਹੋਵੇ। ਲੇਕਿਨ ਉਹਨਾਂ ਨੇ ਉਹਦੇ ਬਾਅਦ ਕੀ ਕੀ ਕਹਾਣੀ ਕੀਤੀ, ਉਹ ਕਹਿੰਦੇ ਜੀ ਸਾਨੂੰ ਜਿਨ੍ਹਾਂ ਨੇ ਸਪੋਂਸਰ ਕਰਕੇ ਦਿੱਤਾ ਇਹ ਪ੍ਰੋਗਰਾਮ, ਉਹਨਾਂ ਨੇ ਸਾਡੇ ਸਾਡੇ ਨਾਲ ਮਜ਼ਾਕ ਕੀਤਾ, ਅਸੀਂ ਉਹਨਾਂ ਨੂੰ ਤੇਰ੍ਹਵਾਂ ਕਿਹਾ ਸੀ, ਉਹਨਾਂ ਨੇ ਤੇਈਵਾਂ ਛਪਾਤਾ। ਮੈਂ ਇਹ ਹਰ ਇੱਕ ਬੰਦੇ ਨੂੰ ਪੁੱਛਣਾ ਚਾਹੁੰਦਾ, ਕਿਆ ਇਹ ਹੋ ਸਕਦਾ ਕਿ ਇੱਕ ਕੈਲੰਡਰ ਜੇ ਕਾਰਡ ਦੇ ਉੱਤੇ ਤੇਈਵਾਂ ਲਿਖਾਤਾ, ਚਲੋ ਗਲਤੀ ਨਾਲ ਤੇਰੇ ਨਾਲ ਮਜ਼ਾਕ ਕੀਤਾ ਉਹਨਾਂ ਨੇ ਤੇਈਵਾਂ ਲਿਖਾਤਾ, ਉਹਦੇ ਬਾਅਦ ਜਦ ਤੂੰ ਕੈਲੰਡਰ ਛਪਾਉਣ ਗਿਆ ਸਰਦਾਰ ਪੋਸਟਰ ਦੇ ਉੱਥੇ ਤੂੰ ਲਿਖ ਕੇ ਦੇ ਕੇ ਆਇਆ ਹੋਇਆ ਆਪਣੇ ਹੱਥ ਨਾਲ ਕਿ ਤੇਈਵਾਂ ਲਿਖਣਾ ਗਣੇਸ਼ ਮਹੋਤਸਵ, ਔਰ ਬਾਅਦ ਦੇ ਵਿੱਚ ਉਹ ਉੱਥੇ ਜਾ ਕੇ ਲੋਕਾਂ ਨੂੰ ਇਹ ਭ੍ਰਮਿਤ ਕਰਦਾ ਹੈ ਕਿ ਨਹੀਂ ਜੀ ਜਿਨ੍ਹਾਂ ਨੇ ਕਾਰਡ ਸਪੋਂਸਰ ਕੀਤੇ ਉਹਨਾਂ ਨੇ ਕੈਲੰਡਰ ਸਪੋਂਸਰ ਕੀਤੇ ਅਤੇ ਉਹਨਾਂ ਨੇ ਮੇਰੇ ਨਾਲ ਮਜ਼ਾਕ ਕਰਕੇ ਜੀ ਤੇਈਵਾਂ ਲਿਖਤਾ। ਕੀ ਹੋ ਸਕਦਾ ਕਿ ਉਹ ਤੇਰ੍ਹਵਾਂ ਲਿਖੇ ਅਤੇ ਤੇਈਵਾਂ ਕੋਈ ਲਿਖਦੇ, ਫਿਰ ਉਹਦੇ ਬਾਅਦ ਉਹ ਕੈਲੰਡਰ 'ਤੇ ਕਾਰਡ ਵੰਡੇ? ਇਹੋ ਜਿਹੀਆਂ ਓਛੀਆਂ ਹਰਕਤਾਂ ਨਹੀਂ ਕਰਨੀਆਂ ਚਾਹੀਦੀਆਂ। ਇਹ ਭਗਵਾਨ ਜੀ ਦਾ ਕੰਮ ਹੈ, ਭਗਵਾਨ ਜੀ ਦਾ ਜਿਹੜਾ ਕੰਮ ਹੈ ਉਹ ਆਸਥਾ ਦੇ ਨਾਲ, ਭਗਤੀ ਦੇ ਨਾਲ ਔਰ ਬੜੇ ਪ੍ਰੇਮ ਭਾਵ ਨਾਲ ਹੋਣਾ ਚਾਹੀਦਾ। ਬਸ ਮੈਂ ਇੰਨਾ ਹੀ ਕਹਿੰਦਾ ਹੋਇਆ, ਮਹੋਤਸਵ ਦੇ ਵਿੱਚ ਆ ਕੇ ਗਣਪਤੀ ਸੇਵਾ ਸੁਸਾਇਟੀ ਦਾ ਜਿਹੜਾ ਮਹੋਤਸਵ ਹੋ ਰਿਹਾ, ਉੱਥੇ ਆ ਕੇ ਗਣਪਤੀ ਬੱਪਾ ਦਾ ਆਸ਼ੀਰਵਾਦ ਲਓ ਤੇ ਆਪਣੀ ਮਨੋਕਾਮਨਾ ਪੂਰੀ ਕਰੋ। ਜੈ ਸ਼੍ਰੀ ਗਣੇਸ਼।
ਜੈ ਸ਼੍ਰੀ ਗਣੇਸ਼।
ਮੌਰੀਆ। श्री गणपति सेवा सोसाइटी निमवाला चौक Ludhiana की ओर से तेईसवां श्री गणेश महोत्सव, जो कि हर साल की तरह इस साल भी बड़ी धूमधाम से मनाया जा रहा है। जो हमारी संस्था के संस्थापक हैं थे, वो हमारे स्वर्गीय मेरे चाचा जी राजेश कुमार बोबी जी थे और इस साल भी हम उनके दि- अ, दिखाए हुए मार्ग पे ही चलते हुए इस साल भी गणेश महोत्सव मना रहे हैं, जो हर साल की हर साल बहुत ही आने वाले सालों में भी बहुत बढ़िया तरीक़ों से मनाते रहेंगे। बाकी मैं सारे मोहल्ले निवासियों से और पूरा Ludhiana वासियों से यही अपील करता हूँ कि आए और बप्पा जी का आशीर्वाद प्राप्त करें और झोलियाँ भरें अपनी। ਟਾਈਮਿੰਗ ਭਾਈ ਆਪਣੀ ਸਵੇਰੇ ਨੌ ਵਜੇ ਤੋਂ ਲੈ ਕੇ ਦਸ ਵਜੇ ਤੱਕ ਪੂਜਾ, ਸਾਢੇ ਦਸ ਵਜੇ ਸਟਾਰਟ ਹੁੰਦੀ ਹੈ ਆਰਤੀ ਔਰ ਰਾ ਸ਼ਾਮ ਰਾਤੀ ਅੱਠ ਵਜੇ ਤੋਂ ਪੂਜਾ ਸਟਾਰਟ ਹੁੰਦੀ ਹੈ। ਉਸ ਤੋਂ ਬਾਅਦ ਨੌ ਵਜੇ ਹਰੀ ਇੱਛਾ ਤੱਕ ਪ੍ਰੋਗਰਾਮ ਚੱਲਦੇ ਆ, ਜਿਹਦੇ 'ਚ ਅਲੱਗ-ਅਲੱਗ ਧਾਰਮਿਕ ਪਾਰਟੀਆਂ ਆ ਕੇ ਇੱਥੇ ਪ੍ਰਭੂ ਦਾ ਗੁਣਗਾਨ ਕਰਦੀਆਂ। ਨਿੰਮ ਵਾਲਾ ਚੌਂਕ Ludhiana, ਜੋ ਕਿ ਇੱਕ ਕਹਿ ਲਓ ਕਿ ਐਸਾ ਸਥਾਨ ਹੈ ਕਿ ਇੱਕ ਪਵਿੱਤਰ ਸਥਾਨ ਹੀ ਬਣਿਆ ਹੈ, ਜੋ ਕਿ ਕਹਿ ਲਓ ਕਿ ਪੂਰੇ ਲੁਧਿਆਣੇ ਸ਼ਹਿਰ 'ਚ ਹੀ ਇਸ ਸਥਾਨ ਬਾਰੇ ਹਰ ਕਿਸੇ ਨੂੰ ਪਤਾ ਹੈ। ਤੇ ਬਸ ਇਹੀ ਕਹਿਣਾ ਚਾਹੁੰਦਾ, ਆ ਕੇ ਝੋਲੀਆਂ ਭਰੋ ਇੱਥੋਂ ਆ ਕੇ। ਗਣਪਤੀ ਬੱਪਾ ਮੋਰੀਆ।
श्री गणपति बापा मौर्या, मंगल मूर्ति मौर्या। नीम वाले चौक में जो आज गणेश चतुर्थी की सभी को, मोहल्ला निवासियों को, शहर वासियों को, Ludhiana वासियों को, मैं कह रहा पूरे हिंदुस्तान वासियों को बहुत बहुत बधाई, बहुत बहुत मुबारक। और नीम वाले चौक में हम जो गणपति महोत्सव करते हैं, रोज़ लंगर प्रसाद भक्तों के लिए जो बनाया जाता है, उसको आकर के वो बैठ के आराम से, तसल्ली से अपना भोजन करते हैं, ग्रहण करते हैं। हम सभी से अपील करते हैं कि शाम के टाइम अपना टाइम कीमती निकाल करके भगवान गणपति का आशीर्वाद लें। जय श्री गणेश।